ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਹੈਗਾ ਸੋਨੇ ਨੂੰ ਮੈਲਟ ਕਰਨਾ, ਮੈਲਟ ਕਰਕੇ ਉਹਦੀ ਜਿਹੜੀ ਪੱਤੀ ਬਣਾ ਲੈਣੀ ਆ, ਫਿਰ ਪੱਤੀ ਦਾ ਜਿੰਨਾ ਸਾਈਜ਼ ਆ ਉਨਾ ਇਹ ਮਸ਼ੀਨਾਂ ਦੇ ਥਰੂ ਕਰ ਲੈਣੇ ਆ, ਹਨਾ।
ਮੈਲਟ ਕੀਤਾ ਬਈ, ਪੱਤੀ ਬਣਾ ਲੈਣੀ ਮਸ਼ੀਨ ਕਰਕੇ। ਹਾਂ ਬਈ ਠੀਕ ਹੈ। ਉਸ ਤੋਂ ਬਾਅਦ ਮਤਲਬ ਜਿਹੜਾ ਡਿਜ਼ਾਈਨ ਹੈ ਉਹ ਡਿਜ਼ਾਈਨ ਇਹਦੇ ਨਾਲ ਪਾਤਾ ਸੀ। ਇਹ ਫਿਰ ਕੀ ਉਦੋਂ ਬਾਅਦ ਕੀ ਹੋਊਗਾ, ਇਹਦੀ ਵਾਰੀ ਆਊਗੀ, ਮੰਨ ਲਓ ਆ ਦੋਨੇ ਚੀਜ਼ਾਂ ਚੱਕ ਲਈਆਂ।
ਕਹਿੰਦੇ ਵੀ ਤੁਸੀਂ ਨਹੁੰ ਵੀ ਨਹੀਂ ਆਪਦੇ ਕੱਟ ਕੇ ਬਾਹਰ ਸੁੱਟਦੇ ਬਈ। ਵੀਰੇ ਯਾਰ ਆਹ ਰੂੰ ਦੇ ਉੱਤੇ ਹੀ ਕਰੀ ਨਾ ਤੁਸੀਂ ਅੱਗ।
ਹਾਂ ਰੂੰ ਬਈ ਕੰਚ ਵਾਲੀ ਰੂੰ ਹੁੰਦੀ ਹੈ ਬਈ ਇਹ।
ਅੱਛਾ,
ਹਾਂ ਇਹ ਖਰਾਬ ਨਹੀਂ ਹੁੰਦੀ, ਐਂ ਰਹੂਗੀ ਇਹ ਕੰਚ।
ਨਹੀਂ ਮੈਂ ਤਾਂ ਖੈਰ ਮੈਂ ਸੋਚਿਆ ਵੀ ਰੂੰ ਨੂੰ ਅੱਗ ਕਿਉਂ ਨਹੀਂ ਲੱਗਦੀ ਬਾਈ?
ਹਾਂ ਇਹ 'ਚ ਬਈ ਕੰਚ ਮੈਲਟ ਕੀਤਾ ਹੁੰਦਾ, ਇਹਨੂੰ ਦਿੱਕਤ ਨਹੀਂ ਆਉਂਦੀ ਕੋਈ ਵੀ।
ਇਹਦੇ ਤੇਜ਼ਾਬ ਦਾ ਕੀ ਫਾਇਦਾ ਬਾਈ ਤੁਹਾਨੂੰ?
ਤੇ ਆਹ ਤਾਂ ਬਈ ਐਂ ਵੀ ਚੀਜ਼ ਇੱਕ ਤਾਂ ਸਾਫ਼ ਦਿਖਣ ਲੱਗ ਜਾਂਦੀ ਬਣਨ ਤੋਂ ਬਾਅਦ ਵੀ ਹਾਂ ਕਿਤੇ ਕੋਈ ਖੱਡਾ ਖੁੱਡਾ ਰਹਿ ਗਿਆ ਕੋਈ ਚੀਜ਼ ਵਿੱਚ, ਅਸੀਂ ਰੇਤੀ ਰੂਤੀ ਲਾਉਣੇ ਆ ਮੰਨ ਲਓ ਹਨਾ ਫਿਨਿਸ਼ਿੰਗ ਵਾਸਤੇ, ਤਾਂ ਮੰਨ ਲਓ ਕੋਈ ਚੀਜ਼ ਖੱਡਾ ਨਹੀਂ ਹੈਗਾ, ਮੰਨ ਲਓ ਸ਼ਾਮ ਹੈ ਜਿਵੇਂ ਇਹਦੇ ਨਿਸ਼ਾਨ ਹੈ।
ਜੀ। ਹਾਂ
ਹੁਣ ਇਹ ਮੰਨ ਲਓ ਜੇ ਕਾਲਾ ਹੈਗਾ ਰੰਗ ਇਹਦਾ ਤਾਂ ਪਤਾ ਹੀ ਨਹੀਂ ਲੱਗਣਾ।
ਹਾਂ, ਜਿਹੜੀ ਆ ਚਮਕ ਆਉਂਦੀ ਇਹਦੇ ਵਾਸਤੇ ਫਿਰ ਉਹ ਅੱਡ ਚੀਜ਼ਾਂ ਹੋਣ।
ਇਹ ਚਮਕ ਵਾਸਤੇ ਮਸ਼ੀਨ ਹੁੰਦੀ ਆ ਬਈ। ਮੰਨ ਲਓ ਇਹਨੂੰ ਜੇ ਆਪਾਂ ਆਹ ਚੀਜ਼ ਬਣਾਤੀ, ਇਹਨੂੰ ਆਪਾਂ ਮੰਨ ਲਓ ਸਪੋਜ਼ ਕਰਾਂ ਗੋਲ ਕਰ ਮੰਨ ਲਓ ਇੱਕ ਕੜਾ ਬਣ ਗਿਆ ਮੰਨ ਲਓ ਗੋਲ, ਠੀਕ ਆ ਬਈ।
ਹਾਂ, ਮਾਲਾ ਕੜਾ ਬਣ ਗਿਆ। ਹਾਂ,
ਉਸ ਤੋਂ ਬਾਅਦ ਇਹ ਮਸ਼ੀਨ ਦੇ ਵਿੱਚ ਲੱਗਦਾ ਇੱਧਰ।
ਬੜੇ ਸਮਾਨ ਦੇ ਤੇ ਯਾਰ ਬਾਈ ਉਹ ਦੂਰਬੀਨ ਜੀ ਦਾ ਕੀ ਕੰਮ?
ਹਾਂ
ਮੈਨੂੰ ਤਾਂ ਐਂ ਲੱਗਦਾ ਸਾਰੇ ਪੀਲੇ ਜਿਹੇ ਸੋਨੇ ਹੀ ਆ। ਉਹ ਪਤਾ ਕਿਵੇਂ ਲੱਗਦਾ ਬਾਈ?
ਠੀਕ ਆ ਬਈ। ਪਤਾ ਵੀ ਇਹਦੇ ਵਾਸਤੇ ਮਸ਼ੀਨਾਂ ਚੱਲ ਪਈਆਂ ਹੁਣ। ਪਹਿਲਾਂ ਗੱਲਾਂ ਹੋਰ, ਪਹਿਲਾਂ ਮੰਨ ਲਓ ਕਸੂਟੀ ਲਾ ਕੇ ਦੇਖ ਲੈਂਦੇ ਸੀਗੇ ਹਨਾ, ਤੇ ਆਪ ਲਾ ਕੇ ਜਿਵੇਂ ਜਿਵੇਂ ਜਿਹਨੂੰ ਜਿਹਨੂੰ ਹਿਸਾਬ ਹੈ।
ਨਹੀਂ ਉਹ ਮਾੜਾ ਜਿਹੜਾ ਕਸਵੱਟੀ ਵਾਲਾ ਵੀ ਦੱਸ ਦਿਓ, ਤੇਜ਼ਾਬ ਵਾਲਾ ਵੀ ਦੱਸ ਦਿਓ, ਕੀ ਪਤਾ ਲੱਗਦਾ?
ਤੇ ਆਪ ਦੇ ਤਾਂ ਬਈ ਤੁਹਾਨੂੰ ਦੱਸ ਹੀ ਦਿੱਤਾ, ਰੰਗ ਆ ਜਾਂਦਾ ਜੇ ਆਪਾਂ ਤਿਆਰ ਚ ਪਾਉਣੇ ਸੋਨਾ ਰੰਗ, ਸੋਨਾ ਰੰਗ, ਸੋਨਾ, ਕਿਉਂਕਿ ਰੋਜ਼ ਦਾ ਕੰਮ ਕਰਦੇ ਆ ਨਾ ਤਾਂ ਹੱਥ ਪੈਂਦਾ ਸਮਾਨ ਪਤਾ ਲੱਗ ਜਾਂਦਾ।
ਅੱਛਾ,
ਜਿਹੜਾ ਹੁਣ ਕਸੌਟੀ ਹੈ, ਚਲੋ ਸਾਡੇ ਕੋਲ ਪਹਿਲਾਂ ਆਇਆ ਨਹੀਂ, ਅਸੀਂ ਹੁਣ ਨਵੀਂ ਪੀੜ੍ਹੀ ਆ ਗਈ ਹੈ ਨਾ, ਕੰਮ ਕਰਦੇ ਆ, ਅਸੀਂ ਉਹ ਨਹੀਂ ਯੂਜ਼ ਕਰਦੇ। ਹੁਣ ਸਾਡੇ ਕੋਲ ਮਸ਼ੀਨ ਲੱਗੀ ਹੋਈ ਹੈ, ਉਹਦੇ ਵਿੱਚ ਮਸ਼ੀਨ ਦੇ ਵਿੱਚ ਉਹ ਸਕੈਨ ਕਰਦਾ ਵੀ ਇਹ ਸਮਾਨ ਰੱਖ ਕੇ, ਉਹ ਸਕੈਨ ਦੇ ਵਿੱਚ ਮੰਨ ਲਓ ਜਿਵੇਂ ਅਲਟਰਾਸਾਊਂਡ ਕਰਦੇ ਆ, ਸਕੈਨ ਕਰਦੇ।
ਸਿਆਣਾ ਕਹਿੰਦਾ ਵੀ ਤੇਰੀ ਕਿਹੜਾ ਕੁਹਾੜੀ ਜ਼ਬਾਨ ਆਈ ਹੈ ਹਨਾ, ਤੇ ਆਹ ਕੁਹਾੜੀ ਹੈ। ਤੁਸੀਂ ਦੇਖੋ ਵੀ ਸੋਨੇ ਨੂੰ ਕੁਹਾੜੀ ਵਿੱਚ ਦੀ ਵੀ ਕੱਢਿਆ ਜਾਂਦਾ ਵੀਰ ਮੇਰੇ, ਠੀਕ ਆ? ਤੁਸੀਂ ਮੰਨੋ ਮੰਨਣਾ ਨਹੀਂ ਆਪਾਂ। ਤੇ ਜਿਹੜੇ ਆਹ ਸਾਰੇ ਦੇ ਸਾਰੇ ਪਤਾ ਨਹੀਂ ਕੀ ਪਏ ਆ ਹਨਾ, ਆਪਾਂ ਨੂੰ ਲੱਗਦਾ ਆਪਣੇ ਯੂਜ਼ ਵਾਲੇ ਇਧਰਲੇ ਪਾਸੇ ਆ ਮਾੜਾ ਜਿਹਾ ਦਿਖਾ ਕੇ ਇੱਥੇ ਸ਼ੁਰੂ ਕਰ ਲੈਂਦੇ ਆ। ਬਹੁਤ ਹੀ ਭਾਰਾ ਹੈ। ਇਹ ਇੱਕ ਸਾਂਚੇ ਹੁੰਦੇ ਆ ਜਿਨ੍ਹਾਂ ਨਾਲ ਮੈਨੂੰ ਲੱਗਦਾ ਸ਼ਾਇਦ ਚੂੜੀਆਂ ਬਣਾਈਆਂ ਜਾਂਦੀਆਂ ਹੋਣਗੀਆਂ ਹਨਾ। ਤੇ ਕਿੱਦਾਂ ਕਿੱਦਾਂ ਕੰਮ ਹੁੰਦਾ, ਬਹੁਤ ਹਾਰਡ ਸੁਨਾਰੇ ਕਹਿੰਦਾ ਵੀ ਇੱਕ ਸੁਨਿਆਰ ਦੀ ਪਤਾ ਨਹੀਂ 100 ਸੁਨਾਰ ਦੀ ਤੇ ਇੱਕ ਲੁਹਾਰ ਦੀ ਹਨਾ, ਵੀ ਕਿੰਨੀ ਕਾਸ਼ਤਕਾਰੀ ਵਾਲਾ ਕੰਮ ਹੈ। ਇੱਧਰਲੇ ਪਾਸੇ ਗੱਲਬਾਤ ਕਰਦੇ ਆ ਵੀਰੇ। ਸਤਿ ਸ਼੍ਰੀ ਅਕਾਲ ਤੁਹਾਨੂੰ ਪਹਿਲਾਂ ਬ੍ਰਦਰ, ਇਹ ਕਿਹੜੀ ਚੀਜ਼ ਬਣਾ ਰਹੇ ਹੋ ਹੁਣ ਤੁਹਾਡੇ ਹੱਥ 'ਚ ਕੀ ਹੈ ਹੁਣ ਪਹਿਲਾਂ?
ਸਤਿ ਸ਼੍ਰੀ ਅਕਾਲ ਜੀ ਬਾਈ। ਇਹਦਾ Gold ਹੈ ਜੀ।
ਆਹ Gold ਹੈ, ਉਹ ਇਹਦਾ ਬੜਾ ਕਾਲਾ ਜਿਹਾ ਦਿਖਾਈ ਮਾੜਾ ਜਿਹਾ ਥੋੜਾ ਨੇੜੇ ਕਰਕੇ।
ਹਾਂਜੀ ਹਾਂਜੀ, ਇਹ ਰੰਗ ਜੀ ਕਾਲਾ ਜੀ।
ਆਹ ਦੇਖ ਲਓ ਵੀ Gold ਇਹ ਕਾਲਾ ਕਾਲਾ ਹੋਇਆ ਪਿਆ ਬਾਈ ਹੈ। ਤੇ ਇਹਨੂੰ ਫਿਰ ਅੱਛਾ ਤੁਸੀਂ ਇਹ ਕੀ ਬਣਾ ਰਹੇ ਹੋ ਉਹਦੇ ਬਾਰੇ ਦੱਸਿਓ ਮਾੜਾ ਜਿਹਾ।
ਇਹ ਰਿੰਗ ਬਣਾਵਾਂਗੇ ਇਹਨੂੰ, ਅੰਗੂਠੀ ਬਣਾ ਰਹੇ ਜੀ ਆਪਾਂ।
ਅੱਛਾ, ਮਤਲਬ ਅੰਗੂਠੀ ਬਣ ਜੂਗੀ ਇਹਦੀ ਹੁਣ।
ਹਾਂਜੀ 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 ਹਾਂਜੀ।
ਕਿੱਦਾਂ ਕਿੱਦਾਂ ਪ੍ਰੋਸੈਸ ਹੁੰਦਾ ਬਾਈ, ਮਾੜਾ ਤੂੰ ਵੈਸੇ ਹੀ ਦੱਸ ਦੇ ਚਾਹੇ ਸਾਰਾ ਇਕੱਠਾ ਕਰਕੇ। ਸਭ ਤੋਂ ਪਹਿਲਾਂ ਕੀ ਹੋਊਗਾ ਜੀ?
ਸਭ ਤੋਂ ਪਹਿਲਾਂ ਤਾਂ ਬਈ ਇਹਨੂੰ ਮਤਲਬ ਕਿ ਇਹ ਡੰਡੀ ਤਿਆਰ ਹੋ ਰਹੀ ਹੈ ਇਹ।
ਜੀ
ਇਹ ਤੋਂ ਬਾਅਦ ਇਹਨੂੰ ਆਪਾਂ ਨੂੰ ਕੱਟ ਕੇ ਥੋੜਾ ਜਿਹਾ ਪੀਸ ਇੱਥੋਂ ਇਹ ਸਟੋਨ ਵਾਸਤੇ ਜਿਹੜੀ ਆਪਾਂ ਕਲੌਂਚ ਤਿਆਰ ਕਰਨਾ, ਕਲੌਂਚ ਕਹਿ ਦਿੰਦੇ ਆ, ਉਹ ਤਿਆਰ ਹੋਊਗਾ।
ਜੀ ਜੀ,
ਉਸ ਤੋਂ ਬਾਅਦ ਉਹਦੇ ਵਿੱਚੋਂ ਨਗ ਦੀ ਸੈਟਿੰਗ ਹੋਊਗੀ।
ਹਾਂ
ਸੈਟਿੰਗ ਹੋਣ ਤੋਂ ਬਾਅਦ, ਕਲੌਂਚ ਬਣਨ ਤੋਂ ਬਾਅਦ ਉਹਦੇ ਬਾਅਦ ਡੰਡੀ ਦਾ ਸਾਈਜ਼ ਦਿੱਤਾ ਜਾਊਗਾ। ਡੰਡੀ ਦਾ ਸਾਈਜ਼ ਇੱਥੋਂ ਨੰਬਰ ਲਿਖੇ ਹੋਏ ਬਈ ਆਹ, ਜਿਹੜਾ ਵੀ ਨੰਬਰ ਕਹਿਣਗੇ ਉਹ ਇਦਾਂ ਹੀ ਗੋਲ ਕੀਤਾ ਜਾਂਦਾ ਹੈ।
ਜੀ।
ਐਂ ਗੋਲ ਕਰਕੇ, ਹਾਂ, ਉਹਦਾ weight ਦੇ ਅਕੋਰਡਿੰਗ ਹੁੰਦਾ ਬਈ।
ਅੱਛਾ, ਵੀ ਕਿੰਨੀ ਮੋਟੀ ਬਣਾਉਣੀ ਆ, ਪਤਲੀ ਬਣਾਉਣੀ ਆ। ਅੱਛਾ,
ਐਂ ਗੋਲ ਕਰਕੇ ਉਦੋਂ ਇਹਨੂੰ ਕੱਟਿਆ ਜਾਂਦਾ, ਜਿੰਨਾ ਸਾਈਜ਼ ਹੁੰਦਾ ਉਹਦਾ, ਜੋ ਜਿਹੜਾ ਸਟੋਨ ਆਪਾਂ ਰੱਖਾਂਗੇ ਕਲੌਂਚ, ਉਹ ਕਲੌਂਚ ਵਾਸਤੇ ਇਹਦੇ ਵਿੱਚ ਫਿੱਟ ਹੋ ਜਾਊਗਾ, ਉਹ ਸ਼ਾਮ ਬਣ ਜਾਊਗੀ।
ਤੇ ਕਿੰਨੇ ਚਿਰ ਚ ਬਣ ਜਾਂਦੀ ਆ ਬਈ ਛਾਂਪ?
ਸ਼ਾਮ ਤੇ ਲੱਗ ਜਾਂਦਾ ਵੀ ਘੱਟੋ ਘੱਟ ਟਾਈਮ ਮੰਨ ਲਓ 3 ਘੰਟੇ ਲੱਗ ਜਾਂਦੇ ਆ ਕਿਸੇ ਚੀਜ਼ ਤੇ, 2 ਘੰਟੇ ਕਿਸੇ ਦੇ ਟਾਈਮ, ਕਿਸੇ ਚੀਜ਼ ਤੇ ਵੱਧ ਟਾਈਮ ਵੀ ਲੱਗ ਜਾਂਦਾ ਨਾ, ਅਲੱਗ ਅਲੱਗ ਪ੍ਰੋਸੈਸ।
ਵਿੱਚ ਵਿੱਚ ਅਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਹੋਰ ਵੀ ਪੁੱਛਾਂਗੇ। ਕਹਿੰਦੇ ਵੀ ਤੁਸੀਂ ਬੋਕਰ ਹੀ ਨਹੀਂ ਮਾਰਦੇ ਬਈ, ਇਹ ਗੱਲ ਸਹੀ ਹੈ? ਸੁਨਿਆਰੇ ਬੋਕਰ ਨਹੀਂ ਮਾਰਦੇ, ਕਿਉਂ ਨਹੀਂ ਮਾਰਦੇ?
ਹਾਂ, ਸਹੀ ਹੈ ਬਈ, ਸਹੀ ਹੈ, ਬਿਲਕੁਲ ਸਹੀ ਹੈ ਬਈ। ਐਂ ਆ ਵੀ ਹੁਣ ਵੇਸਟੇਜ ਆ, ਮੰਨ ਲਓ ਆ ਬੈਠਾ ਮੈਂ, ਆਹ ਦੇਖੋ ਰਗੜ ਪਈ ਹੈ ਸਾਰੀ, ਇਹਦੇ ਦੇਖੋ, ਇਹਦੇ 'ਚ ਨਿਗਾਹ ਮਾਰੋ, ਸਾਰਾ ਬਰੀਕੀ ਸਮਾਨ ਪਿਆ।
ਹਾਂ
ਜਾਂ ਮੇਰੇ ਕੋਲ ਰਗੜ ਇਹ 'ਚ ਵੀ ਪਈ ਆ ਨਾ, ਕੋਈ Gold ਦੀ ਹੈ, ਕੋਈ ਸਿਲਵਰ ਦੀ ਹੈ।
ਹਾਂ,
ਹੁਣ ਅਸੀਂ ਬਾਹਰ ਬੋਕਰ ਮਾਰਦਾ, ਇਹੀ ਸਾਨੂੰ ਬਚਣਾ ਹੁੰਦਾ
ਕਹਿੰਦੇ ਵੀ ਤੁਸੀਂ ਨਹੁੰ ਵੀ ਨਹੀਂ ਆਪਦੇ ਕੱਟ ਕੇ ਬਾਹਰ ਸੁੱਟਦੇ ਬਈ।
ਬਈ। ਐ ਨਾ ਨੋਹਾਂ ਦੇ ਵਿੱਚ ਮੰਨ ਲਓ ਹੁਣ ਮੈਂ ਰਗੜ ਕਰਦਾ, ਦੇਖੋ ਤੁਹਾਨੂੰ ਦਿਖਾਉਣਾ ਇੱਕ ਵਾਰੀ, ਇੱਕ ਮਿੰਟ।
ਹਾਂ
ਮੰਨ ਲਓ ਦੇਖੋ ਜੀ, ਹੁਣ ਮੈਂ ਇਹਦੀ ਰਗੜ ਕਰੂੰਗਾ, ਦੇਖੋ ਇਹ ਰਗੜ ਕਰਤੀ, ਮੰਨ ਲਓ ਸਪੋਜ਼ ਕਰੋ ਐਂ ਰਗੜ ਕਰਤੀ, ਠੀਕ ਹੈ ਠੀਕ ਹੈ।
ਜੀ,
ਹੁਣ ਮੰਨ ਲਓ ਮੈਂ ਇਹ ਰਗੜ ਕਰ ਰਿਹਾ, ਇਹ ਮੇਰੇ ਹੱਥਾਂ 'ਤੇ ਲੱਗ ਰਹੀ ਹੈ, ਨੋਹਾਂ ਦੇ ਵਿੱਚ ਵੜ ਰਹੀ ਹੈ। ਹੁਣ ਸਾਨੂੰ ਉਹਨੂੰ ਸਾਫ਼ ਕਰਨੇ ਪੈਂਦੇ ਆ, ਚਾਹੇ ਉਹ ਕੱਟ ਕੇ ਕਰੀਏ, ਚਾਹੇ ਉਹਦੇ ਵਿੱਚੋਂ ਮੈਲ ਕੱਢਦੀ ਹੈ ਨਾ ਬਈ, ਉਹਨੂੰ ਸਾਨੂੰ ਹੱਥ ਧੋਣੇ ਪੈਂਦੇ ਆ, ਤਿਆਬ ਵਗੈਰਾ ਪਿਆ ਇਹਦੇ ਵਿੱਚ, ਅਸੀਂ ਹੱਥ ਵੀ ਧੋਣੇ ਉਹ ਤੋਂ ਬਾਅਦ 'ਚ, ਠੀਕ ਹੈ। ਇਹ ਮੰਨ ਲਓ ਕੋਈ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਜਿਹੜੀ ਸਾਡੀ ਨੂੰ ਵੇਸਟੇਜ ਮਿਲਣੀ ਆ ਸਮਾਨ ਦੀ, ਇਸੇ ਥਰੂ ਹੀ ਮਿਲਣੀ ਆ ਬਸ। ਇਹਦੇ ਸਾਨੂੰ ਕੋਈ ਪੈਸੇ ਪੂਸੇ ਨਹੀਂ ਹੁੰਦੇ ਵੀ ਆ ਚੱਕ 5000 ਰੁਪਈਆ, ਚੱਕ 2000 ਰੁਪਈਆ। ਸਾਡੀ ਆ ਜਿਹੜੀ ਰਗੜ ਬਚ ਗਈ, ਠੀਕ ਹੈ, ਇੰਨੀ ਕੁ ਵੇਸਟੇਜ ਹੁੰਦੀ ਆ ਬਸ, ਠੀਕ ਹੈ। ਇਹ ਸਾਡੀ ਮਿਹਨਤ ਆ ਬਸ, ਇਹ ਅਸੀਂ ਬਾਅਦ 'ਚ ਇਕੱਠੀ ਕਰ ਲੈਣੇ, ਮਹੀਨੇ ਬਾਅਦ ਕਰੀਏ, ਚਾਹੇ 20 ਦਿਨਾਂ ਬਾਅਦ ਕਰੀਏ, ਚਾਹੇ 10 ਦਿਨਾਂ ਬਾਅਦ ਕਰੀਏ।
ਠੀਕ ਹੈ। ਤੇ ਇੱਕ ਵਾਰੀ ਆਪਾਂ ਜਮਾ ਸ਼ੁਰੂ ਤੋਂ ਦਿਖਾਇਆ, ਮੈਂ ਸ਼ਾਰਟ ਲਾਇਆ, ਉਹਦੇ ਬਾਰੇ ਦੱਸੋ ਵੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਸੋਨੇ ਦੀ ਗਿੱਟੀ ਆਉਂਦੀ ਹੁੰਦੀ ਹੈ।
ਹਾਂ, ਡਲੀ ਜਿਹੀ ਹੁੰਦੀ ਹੈ ਬਈ ਇਹ ਸੋਨੇ ਦੀ, ਉਹ ਵੱਡਾ ਬਿਸਕੁਟ ਹੁੰਦਾ, 100 ਗ੍ਰਾਮ ਦਾ ਲਾ ਲਓ, ਕੋਈ 1 ਕਿਲੋ ਦਾ ਲਾ ਲਓ ਕੋਈ, ਹਨਾ, ਅਲੱਗ ਅਲੱਗ ਹੁੰਦਾ।
ਹਾਂ ਜੀ,
ਉਹ ਸਾਨੂੰ ਜਿੰਨਾ ਯੂਜ਼ ਕਰਨਾ ਹੁੰਦਾ, ਮੰਨ ਲਓ ਕੋਈ 50 ਗ੍ਰਾਮ ਚਾਹੀਦਾ, 100 ਗ੍ਰਾਮ ਚਾਹੀਦਾ, ਉਹਦੇ ਵਿੱਚ ਅਸੀਂ ਮਤਲਬ ਉਹਨੂੰ ਮੈਲਟ ਕਰ ਦਿੰਦੇ।
ਉਹਨੂੰ ਪਹਿਲਾਂ ਮੈਲਟ ਕਰਦੇ ਹੋ, ਮੈਲਟ ਕਰਕੇ ਉਸ ਤੋਂ ਬਾਅਦ ਫਿਰ ਤੁਸੀਂ ਉਹਦੀ ਜਿਹੜੀ ਸਲਾਈ ਬਣਾ ਲੈਂਦੇ ਹੋ, ਹਨਾ?
ਹਾਂ, ਜਿਹੜਾ ਵੀ ਸੈਂਚ ਆ ਬਈ ਆਪਾਂ ਨੂੰ ਚਾਹੀਦਾ, ਮੰਨ ਲਓ ਤਾਰ ਚਾਹੀਦੀ ਹੈ, ਪੱਤੀ ਚਾਹੀਦੀ ਹੈ, ਆਹ ਬੇਲਣ ਹੈਗਾ ਬਈ ਆਪਣੇ ਕੋਲੇ।
ਹਾਂ, ਜਿਹੜਾ ਵੇਲਣ ਦਾ ਕੀ ਕੰਮ ਹੁੰਦਾ ਫਿਰ ਬਾਈ, ਮਾੜਾ ਜਿਹਾ ਕੋਈ ਮਾੜਾ ਦਿਖਾ ਦੇਂਗਾ ਥੋੜਾ ਜਿਹਾ? ਇੱਕ ਮਿੰਟ ਬਾਈ, ਆਹ ਜਿਹੜਾ ਹੈਗਾ ਆਪਾਂ ਨੂੰ ਲੱਗਦਾ ਕਿਤੇ ਜਮਾਂ ਐਂ ਲੱਗਦਾ ਜਿਵੇਂ ਕਿਸੇ ਨੇ ਗੰਨੇ ਕੱਢਣੇ ਹੁਣ, ਗੰਨੇ ਪੀੜਨੇ ਹੁੰਦੇ ਇਹਦੇ ਵਿੱਚ, ਹਨਾ? ਪਰ ਗੰਨਾ ਨਹੀਂ। ਆਹ ਦੇਖ ਲਓ ਵੀ ਇਹਨਾਂ ਨੇ ਇੱਕ,
ਮੈਂ ਤੁਹਾਨੂੰ ਇੱਕ ਦਿਖਾਉਣਾ ਜੀ ਕਰਕੇ ਨੂੰ, ਐਕਸਪੈਰੀਮੈਂਟ ਕਰਕੇ ਦਿਖਾਉਣਾ ਬਈ ਮੈਂ ਇਹਦਾ, ਠੀਕ ਹੈ।
ਹਾਂ ਦੱਸ,
ਆਹ ਦੇਖੋ ਜੀ, ਦੇਖੋ ਬਈ, ਸਪੋਜ਼ ਕਰੋ 1 ਇੰਚ ਹੈ ਇਹਦੀ ਲੰਬਾਈ, ਠੀਕ ਹੈ ਜੀ, 1 ਇੰਚ ਦੇ ਕੋਲੇ ਹੀ ਆ ਬਸ, ਠੀਕ ਹੈ, ਅੰਦਾਜ਼ਾ ਜਿਹਾ।
ਹਾਂ
ਹੁਣ ਦੇਖੋ ਜੀ ਲੰਬਾਈ, ਇਹਦੇ ਨਾਲ ਪੱਤੀ ਨਿਕਲਦੀ ਆ ਬਈ ਇਹਦੇ ਨਾਲ। 1 ਇੰਚ ਵਾਲੀ 3 ਇੰਚ ਹੋ ਗਈ,
ਸਹੀ ਹੈ।
ਪੱਤੀ ਬਣ ਗਈ ਬਈ ਇਹ।
ਜਮਾਂ ਮਤਲਬ ਤੇ ਜਿਹੜਾ ਅੱਜ ਬਾਈ ਜਿਹੜਾ ਆਹ ਬਣਾਉਣੇ ਆ ਫਿਰ ਇਹ ਕੀ ਚੀਜ਼ ਹੈ?
ਇਹ ਬਈ ਤਾਰ ਬਣਦੀ ਹੈ, ਪੱਤੀ ਬਣਦੀ ਹੈ, ਮੰਨ ਲਓ ਚਿੱਪ ਦੀ ਹੈ। ਇਹ ਮੰਨ ਲਓ ਵੀ ਲੰਬੀ ਤੋਂ ਲੰਬੀ ਇੱਕ ਤਾਰ ਕੱਢਦੀ ਜਾਂਦੀ ਹੈ। ਤਾਰ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਨਾ, ਲੰਬੀ ਤਾਰ, ਹਨਾ ਜੀ।
ਇਹ ਤਾਰ ਹੈ, ਇਹ ਤਾਰ ਵਾਸਤੇ ਹੈ, ਆ ਪੱਤੀ ਵਾਸਤੇ ਹੈ, ਠੀਕ ਆ।
ਇਹ ਤਾਰ ਵਾਸਤੇ ਹੈ, ਪੱਤੀ ਵਾਸਤੇ ਹੈ ਬਈ। ਹਾਂ ਬਈ,
ਤੇ ਬਾਈ ਇਹਨਾਂ ਦਾ ਕੀ ਕੰਮ ਆ? ਮਾੜਾ ਫੜੀ ਮਤਲਬ
ਇਹ ਬਈ ਮੰਨ ਲਓ ਜੀ ਹੁਣ ਕੜੇ ਨੂੰ ਆਪਾਂ ਗੋਲ ਕਰਨਾ ਹੈ, ਆ ਮੰਨ ਲਓ ਵਿੰਗਾ ਹੋਇਆ ਹੋਇਆ, ਇਹਨੂੰ ਗੋਲ ਕਰਨਾ ਹੈ, ਇਹ ਸੈਂਚ ਹੈ ਬਸ, ਇਹਨੂੰ ਇਹਦੇ ਵਿੱਚ ਕੜਾ ਲਾਓ, ਠੀਕ ਹੈ। ਇੱਥੇ ਲਾਉਣ ਤੋਂ ਬਾਅਦ ਇਹਨੂੰ ਇਹ ਕੱਟਿਆ ਜਾਂਦਾ ਇਹ।
ਮੰਨ ਲਓ ਕੜਾ ਮੈਂ ਇੱਥੇ ਧਰਤਾ, ਉਦੋਂ ਇਹਨੂੰ ਦੱਬਣਾ ਬਸ ਐਂ। ਜਿੰਨਾ ਵੀ ਆਪਾਂ ਸਾਈਜ਼ ਕਰਨਾ ਹੈ ਕਸਟਮਰ ਦੇ ਅਕੋਰਡਿੰਗ ਵੀ, ਇਹਦਾ ਸਾਈਜ਼ ਮੰਨ ਲਓ ਵੀ 2 ਇੰਚ 3 ਸੂਤ ਹੈ, 2 ਇੰਚ 5 ਸੂਤ ਹੈ, ਜਿਹੜਾ ਵੀ ਸਾਈਜ਼ ਕਹੋਗੇ ਉਹ ਸਾਈਜ਼ ਹੋ ਜਾਊਗਾ। ਠੀਕ ਹੈ ਬਈ।
ਤੇ ਜਿਹੜਾ ਆਹ ਬਾਕੀਆਂ ਬਾਰੇ ਦੱਸੀ ਜਾਓ ਬਾਈ।
ਇਹ ਸੰਚੀ ਆ ਬਈ, ਮੰਨ ਲਓ ਚੂੜੀ ਬਣਨੀ ਆ ਗਈ, ਮੰਨ ਲਓ ਹੁਣ ਆਪਾਂ ਨੂੰ ਪਤਾ ਵੀ ਉਹਨਾਂ ਨੇ ਕਹਿਤਾ ਆਪਾਂ ਨੂੰ 300 ਚੌੜੀ ਫਲੈਟ ਉਹ ਚਾਹੀਦੀ ਹੈ। ਇਹ ਸਾਡੇ ਮਤਲਬ ਕੋਡਵਰਡ ਹੈ, ਕੋਡਵਰਡ ਲਾ ਲਓ ਚਾਹੇ ਮਤਲਬ ਕੁਝ ਵੀ ਲਾ ਲਓ ਹਨਾ, ਜੇ ਕੋਈ ਡਿਜ਼ਾਈਨ ਲਾ ਲਓ ਹਨਾ। ਹੁਣ ਮੰਨ ਲਓ 300 ਕਹਿੰਦਾ ਅਸੀਂ ਐਂ ਮਿਣਾਂਗੇ ਇਹਨੂੰ। ਹੁਣ ਜੇ ਮੰਨ ਲਓ ਇਹ 350 ਚੌੜੀ ਹੈ, 350 ਸਾਨੂੰ ਕਹਿਤਾ ਵੀ ਟੋਹ ਕਰਨੀ ਹੈ, ਐਂ ਮਿਣਾਂਗੇ ਅਸੀਂ, ਠੀਕ ਹੈ। ਇਹ ਤੋਂ ਬਾਅਦ ਉਹੀ ਪ੍ਰੋਸੈਸ ਸ਼ੁਰੂ ਹੋ ਜੂ ਬਈ। ਫੇਰ ਪੱਤੀ ਕੱਢਾਂਗੇ ਇਹਦੀ ਬਰਾਬਰ ਦੀ, ਠੀਕ ਹੈ। ਜੇ ਘਟਾਉਣੀ ਹੋਊਗੀ ਅਸੀਂ ਇੱਥੇ 12 ਲਾ ਕੇ ਇਹਨੂੰ ਘਟਾ ਲਾਂਗੇ ਤੇ ਐਂ ਪੱਤੀ ਕੱਢ ਕੇ ਉਦੋਂ ਉਹਦਾ ਪ੍ਰੋਸੈਸ ਫਿਰ ਉਵੇਂ ਸਟਾਰਟ ਹੋ ਜਾਊਗਾ।
ਉਸ ਤੋਂ ਬਾਅਦ ਕੀ ਹੁੰਦਾ ਬਾਈ? ਮੰਨ ਲਓ ਤੁਸੀਂ ਸਾਂਚਾ ਤੁਹਾਡਾ ਬਣ ਗਿਆ, ਇੱਕ ਐ ਮਾੜਾ ਦੱਸੀ ਜਾਂਦੇ ਬਾਈ, ਕਿਉਂਕਿ ਤੁਹਾਡੇ ਕੋਲ ਮੈਂ ਗੱਲ ਦੇਖੀ ਹੈ।
ਠੀਕ ਹੈ ਬਈ।
ਪਤਾ ਕੀ, ਮੰਨ ਲਓ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਹੈਗਾ, ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਹੈਗਾ ਸੋਨੇ ਨੂੰ ਮੈਲਟ ਕਰਨਾ, ਮੈਲਟ ਕਰਕੇ ਉਹਦੀ ਜਿਹੜੀ ਪੱਤੀ ਬਣਾ ਲੈਣੀ ਹੈ, ਫਿਰ ਪੱਤੀ ਦਾ ਜਿੰਨਾ ਸਾਈਜ਼ ਆ ਉਨਾ ਇਹ ਮਸ਼ੀਨਾਂ ਦੇ ਥਰੂ ਕਰ ਲੈਂਦੇ ਆ, ਹਨਾ?
ਮੈਲਟ ਕੀਤਾ ਬਈ, ਪੱਤੀ ਬਣਾ ਲੈਣੀ ਮਸ਼ੀਨ ਕਰਕੇ, ਹਾਂ ਬਈ ਠੀਕ ਹੈ। ਉਸ ਤੋਂ ਬਾਅਦ ਮਤਲਬ ਜਿਹੜਾ ਡਿਜ਼ਾਈਨ ਹੈ ਉਹ ਡਿਜ਼ਾਈਨ ਇਹਦੇ ਨਾਲ ਪਾਤਾ ਸੀ। ਇਹ ਫਿਰ ਕੀ ਉਦੋਂ ਬਾਅਦ ਕੀ ਹੋਊਗਾ, ਇਹਦੀ ਵਾਰੀ ਆਊਗੀ, ਮੰਨ ਲਓ ਆਹ ਦੋਨੇ ਚੀਜ਼ਾਂ ਚੱਕ ਲਈਆਂ ਸੀ। ਇਹ ਤੋਂ ਬਾਅਦ ਮੰਨ ਲਓ ਇੱਥੇ ਆ ਗਿਆ ਸੀ।
ਹਾਂ ਹਾਂ,
ਆਹ ਮਸ਼ੀਨ ਦਾ ਕੰਮ ਹੈ ਬਈ, ਇਹ ਮਸ਼ੀਨ ਇਹ ਡਿਜ਼ਾਈਨ ਤਿਆਰ ਕਰਦੀ ਹੈ। ਮੰਨ ਲਓ ਆਪਾਂ ਇਹਨੂੰ ਐਂ ਕਰਤਾ, ਆਹ ਇੱਕ ਇੱਥੇ ਫਿਰ ਕੀ ਲਾਤੀ, ਥੱਲੇ ਵਾਲੀ ਉੱਪਰ ਵਾਲੀ ਉੱਪਰ ਲੱਗੂਗੀ, ਠੀਕ ਹੈ। ਮੰਨ ਲਓ ਇਹਦੇ ਵਿੱਚ ਰੱਖ ਕੇ ਅਸੀਂ ਇਹਨੂੰ ਐ ਕਰਕੇ ਫਿਰ ਕਿਉਂ ਐਂ ਘੁਮਾਉਣਾ ਹੈਗਾ, ਠੀਕ ਹੈ। ਇਹਦੇ ਵਿੱਚ ਜੋ ਆਪਾਂ ਘੁਮਾਵਾਂਗੇ ਐਂ ਕਰਕੇ ਤਾਂ ਇਹਦੀ ਸ਼ੇਪ ਉਵੇਂ ਤਿਆਰ ਹੋ ਜੂਗੀ ਜਿਹੜੀ ਸਾਨੂੰ ਚੂੜੀ ਚਾਹੀਦੀ ਹੈ, ਠੀਕ ਹੈ ਬਈ।
ਠੀਕ ਹੈ,
ਉਹ ਤੋਂ ਬਾਅਦ ਜਦੋਂ ਚੂੜੀ ਤਿਆਰ ਹੋ ਗਈ, ਅਸੀਂ ਇਹਨੂੰ ਚੂੜੀ ਨੂੰ ਇੱਥੇ ਲਿਆ ਕੇ, ਠੀਕ ਹੈ, ਇੱਥੋਂ ਗਰਮ ਕਰਕੇ ਬਈ ਇਸੇ ਗੰਨ ਨਾਲ ਉਹਨੂੰ, ਠੀਕ ਆ, ਜਿਹਦੇ ਟੋਹ ਪਾਵਾਂਗੇ ਉਹ ਹਾਰਡ ਹੋ ਜੂਗੀ। ਜੇ ਆਪਾਂ ਇਹਨੂੰ ਗਰਮ ਕਰਾਂਗੇ, ਮੰਨ ਲਓ ਇਹ ਹਾਰਡ ਆ ਪੂਰੀ, ਠੀਕ ਹੈ, ਇਹਨੂੰ ਆਪਾਂ ਗਰਮ ਕਰਤਾ ਚੀਜ਼ ਦੇਖੋ ਬਈ, ਇਹਨੂੰ ਬਈ ਇਹਨੂੰ ਪਾਣੀ 'ਚ ਪਾ ਦਿਓ ਚਾਹੇ ਕੱਚ 'ਚ ਪਾ ਦਿਓ, ਠੀਕ ਹੈ ਬਈ। ਲਓ ਜੀ, ਇਹ ਬਿਲਕੁਲ ਨਰਮ ਹੋ ਗਈ,
ਠੀਕ ਆ ਬਾਈ,
ਠੀਕ ਹੈ। ਇਹ ਨਰਮ ਹੋਣ ਤੋਂ ਬਾਅਦ ਕੀ ਸਾਨੂੰ ਇਹਨੂੰ ਸਾਡਾ ਜਿਹੜਾ ਸਾਈਜ਼ ਲਗਾਉਣਾ ਹੈ ਉਧਰਲੇ ਪਾਸੇ, ਠੀਕ ਹੈ, ਸਾਨੂੰ ਇਹਦੀ ਦਿੱਕਤ ਨਹੀਂ ਆਉਂਦੀ ਨਾ। ਇਹਦਾ ਸਾਈਜ਼ ਲਾਉਣ ਬਾਅਦ ਜੋ ਗੋਲ ਵੀ ਆਪਾਂ ਇਹਨੂੰ ਐਂ ਰਿੰਗ ਬਣ ਜੂ ਗੋਲ, ਠੀਕ ਹੈ। ਇਹਨੂੰ ਇੱਥੇ ਰੱਖ ਕੇ ਜਦੋਂ ਗੋਲ ਕਰਾਂਗੇ ਇਹਨੂੰ, ਇਹ ਚੂੜੀ ਟੁੱਟੂਗੀ ਨਹੀਂ ਕਿਉਂਕਿ ਹਾਰਡ ਨਹੀਂ ਹੈਗੀ, ਇਹ ਨਰਮ ਹੋ ਗਈ। ਸਾਡਾ ਸੈਂਚਾ ਸਾਨੂੰ ਨਾਪ ਦਾ ਸਾਨੂੰ ਪਤਾ ਵੀ ਕਿੰਨਾ ਰੱਖਣਾ ਕਿੰਨਾ ਨਹੀਂ। ਸਾਡਾ ਮਤਲਬ ਜਿਹੜਾ ਕੰਮ ਹੈ ਨਾ ਉਹ ਮਤਲਬ ਅਸੀਂ ਕਰਕੇ ਤਿਆਰ, ਚੂੜੀ ਇੱਥੇ ਰੱਖ ਕੇ ਇਹਨੂੰ ਸਾਈਜ਼ ਲਗਾਤਾ, ਜਿੰਨਾ ਕਸਟਮਰ ਸਾਈਜ਼ ਓਨਾ ਕਰਤਾ, ਚੂੜੀ ਤਿਆਰ ਹੈ।
ਠੀਕ ਹੈ। ਚੂੜੀ ਤਿਆਰ ਹੋ ਗਈ ਬਾਈ। ਇੱਕ ਤਾਂ ਮੈਨੂੰ ਆ ਦੱਸ ਯਾਰ ਜਿਹੜੀ ਤੂੰ ਇੱਕ ਤਾਂ ਵੀਰੇ ਇਹ ਗੱਲ ਦੱਸੋ ਯਾਰ, ਜਿਵੇਂ ਬਾਈ ਇੱਥੇ ਬੈਠੋ ਔਰ ਥਾਂ ਦੇ ਤੇ ਵੀਰੇ ਯਾਰ ਆਹ ਰੂੰ ਦੇ ਉੱਤੇ ਹੀ ਕਰੀ ਜਾਂਦੇ ਤੁਸੀਂ ਆਹ ਅੱਗ?
ਹਾਂ ਰੂ ਬਈ ਕੰਚ ਵਾਲੀ ਰੂ ਹੁੰਦੀ ਹੈ ਬਈ ਇਹ।
ਅੱਛਾ,
ਹਾਂ, ਇਹ ਖਰਾਬ ਨਹੀਂ ਹੁੰਦੀ, ਐਂ ਰਹੂਗੀ ਇਹ। ਕੰਚ,
ਨਹੀਂ ਮੈਂ ਤਾਂ ਖੈਰ ਮੈਂ ਸੋਚਿਆ ਵੀ ਰੂੰ ਨੂੰ ਅੱਗ ਕਿਉਂ ਨਹੀਂ ਲੱਗਦੀ ਬਾਈ।
ਹਾਂ ਇਹ 'ਚ ਬਈ ਕੰਚ ਮੈਲਟ ਕੀਤਾ ਹੁੰਦਾ, ਇਹਨੂੰ ਦਿੱਕਤ ਨਹੀਂ ਆਉਂਦੀ ਕੋਈ ਵੀ।
ਅੱਛਾ,
ਹਾਂ, ਇਹਦੇ ਵਿੱਚ ਅਸੀਂ ਮੰਨ ਲਓ ਕੋਈ ਚੀਜ਼ ਨੂੰ ਗੋਲ ਕਰਨਾ ਹੈ ਜਾਂ ਕੋਈ ਤੇ ਮੈਂ ਸੋਨਾ ਵੀ ਗਲਾਉਣਾ ਥੋੜਾ ਬਹੁਤ, ਇਹ ਸੋਨਾ ਬੁੜਕਦਾ ਨਹੀਂ ਇਹਦੇ ਉੱਪਰ ਦੀ, ਮੰਨ ਲਓ ਵੀ ਖਿੰਡਦਾ ਨਹੀਂ ਇੱਕ ਤਰ੍ਹਾਂ ਦਾ।
ਅੱਜ ਪੱਥਰ ਹੋਵੇ ਤਾਂ ਜਿਹੜਾ ਹੈਗਾ ਮਾਲਾ
ਹਾਂ, ਮੈਂ ਦਿਖਾਉਣਾ, ਇਹਦਾ ਵੀ ਦਿਖਾਉਣਾ ਤੁਹਾਨੂੰ, ਦੇਖੋ ਆਹ ਪੱਤੀ ਹੈ, ਠੀਕ ਹੈ ਜੀ, ਇਹਦੇ ਉੱਪਰ ਮੈਂ ਰੱਖਤੀ, ਠੀਕ ਹੈ ਜੀ।
ਇਹ ਦੇਖ ਲਓ, ਕਮਾਲ ਆ ਯਾਰ, ਰੂੰ ਨੂੰ ਅੱਗ ਨਹੀਂ ਲੱਗਦੀ ਲੈ ਬਾਈ।
ਦੇਖੋ ਬਾਈ, ਆਹ ਪੱਤੀ ਹੈ ਇੱਕ, ਇਹਨੂੰ ਮੈਂ ਮੈਲਟ ਕਰ ਦੇਣਾ। ਦੇਖੋ ਬਾਈ, ਇਹ ਗੋਲ ਰਵਾ ਬਣ ਗਿਆ।
ਹਾਂ, ਗੋਲੀ ਬਣ ਗਈ।
ਇਹਦੇ ਵਾਸਤੇ ਕੰਮ ਆਉਂਦੀ ਹੈ ਰੂੰ, ਠੀਕ ਹੈ। ਇਹੋ ਜਿਹੀ ਚੀਜ਼ ਬਣਾਉਣੀ ਹੈ, ਇਹਨੂੰ ਚੱਕਿਆ ਤੇ ਆਪ ਲਾਇਆ।
ਕੀ ਬਾਤ।
ਇਹਦਾ ਜਿਹੜਾ ਵੀ ਸੋਨਾ ਹੋਊਗਾ ਸੋਨੇ ਦਾ ਰੰਗ ਆ ਜਾਊਗਾ, ਚਾਂਦੀ ਵੀ ਚਾਂਦੀ ਦਾ ਰੰਗ ਹੋ ਜੂ। ਇਹ ਚਾਂਦੀ ਹੈ, ਚਾਂਦੀ ਦਾ ਰੰਗ ਆ ਗਿਆ। ਇਹ ਤਿਆਬ ਹੈ, ਇਹ ਤੋਂ ਪਤਾ ਲੱਗ ਗਿਆ।
ਇਹਦੇ ਤੇਜ਼ਾਬ ਦਾ ਕੀ ਫਾਇਦਾ ਬਾਈ ਤੁਹਾਨੂੰ?
ਤੇ ਆਹ ਤਾਂ ਬਈ ਐਂ ਵੀ ਚੀਜ਼ ਇੱਕ ਤਾਂ ਸਾਫ਼ ਦਿਖਣ ਲੱਗ ਜਾਂਦੀ ਬਣਨ ਤੋਂ ਬਾਅਦ ਵੀ ਹਾਂ ਕਿਤੇ ਕੋਈ ਖੱਡਾ ਖੁੱਡਾ ਰਹਿ ਗਿਆ ਕੋਈ ਚੀਜ਼ ਵਿੱਚ, ਅਸੀਂ ਰੇਤੀ ਰੂਤੀ ਲਾਉਣੇ ਆ ਮੰਨ ਲਓ ਹਨਾ ਫਿਨਿਸ਼ਿੰਗ ਵਾਸਤੇ, ਤਾਂ ਮੰਨ ਲਓ ਕੋਈ ਚੀਜ਼ ਖੱਡਾ ਨਹੀਂ ਹੈਗਾ, ਮੰਨ ਲਓ ਸ਼ਾਮ ਪੈ ਜਿਵੇਂ ਇਹਦੇ ਨਿਸ਼ਾਨ ਹੈ।
ਜੀ। ਹਾਂ
ਹੁਣ ਇਹ ਮੰਨ ਲਓ ਜੇ ਕਾਲਾ ਹੈਗਾ ਰੰਗ ਇਹਦਾ ਤਾਂ ਪਤਾ ਹੀ ਨਹੀਂ ਲੱਗਣਾ ਵੀ ਇਹਦੇ 'ਚ ਖੱਡਾ ਕਿੱਥੇ ਨੇ ਕਿੱਥੇ ਨਹੀਂ ਹਨਾ।
ਹਾਂ,
ਜੇ ਆਪਾਂ ਤਿਆਬ ਲਾਤਾ ਇਹਦੀ ਰੰਗਤ ਆ ਜਾਊ। ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਯੂਜ਼ ਕਰਦੇ ਆ, ਟਾਂਕਾ ਟੂੰਕਾ ਲਾਉਣੇ ਆ, ਮਸਾਲਾ ਹੁੰਦਾ ਬਈ ਇਹ।
ਠੀਕ ਹੈ।
ਹੁਣ ਮੰਨ ਲਓ ਇਹ ਆਪਾਂ ਲਾਉਣੇ ਆ, ਇਹਦੇ ਉੱਪਰ ਚਿੰਬੜ ਜਾਂਦਾ ਇਹ। ਇਹ ਤਿਆਬ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਤਲਬ ਕਿ ਉਹਨੂੰ ਸਾਈਡ ਤੇ ਕਰ ਦਿੰਦੀ ਹੈ।
ਮਤਲਬ ਟਾਂਕਾ ਲਾਉਣ ਤੋਂ ਬਾਅਦ ਜਿਹੜਾ ਹੈਗਾ ਤੇ
ਹਾਂ, ਟਾਂਕਾ ਇਹਦੇ ਨਾਲ ਬਣਦਾ ਲੱਗਦਾ ਵੀ ਇਹ ਮਸਾਲੇ ਨਾਲ, ਜੇ ਨਹੀਂ ਹੈਗਾ ਤਾਂ ਟਾਂਕਾ ਨਹੀਂ ਲੱਗਦਾ।
ਅੱਛਾ, ਇਹ ਮਸਾਲਾ, ਠੀਕ ਹੈ।
ਹਾਂ,
ਸਭ ਤੋਂ ਹੈਰਾਨ ਵਾਲੀ ਗੱਲ ਆ ਯਾਰ ਵੀ ਆਹ ਰੂੰ ਨੂੰ ਅੱਗ ਨਹੀਂ ਲੱਗਦੀ।
ਇੱਕ ਮਿੰਟ
ਇੱਕ ਮਿੰਟ ਬਸ। ਤੇ ਆ ਜਿਹੜਾ ਇਹਦਾ ਕੀ ਫਾਇਦਾ ਬਈ?
ਇਹੀ ਮਸਾਲਾ ਬਈ, ਇਹ ਮਸਾਲਾ।
ਇਹ ਮਸਾਲਾ। ਤੇ ਬਾਈ ਫਿਰ ਮੰਨ ਲਓ ਹੁਣ ਤਾਂ ਜਦੋਂ ਤੁਸੀਂ ਹੱਥ ਲੱਗਦੇ ਆ ਜਿਵੇਂ ਤੁਹਾਡਾ ਸੋਨਾ ਹੈ ਨਾ ਭਲਾ, ਇਹ ਸੋਨਾ ਬਾਈ ਇਸ ਵਕਤ ਇਹ ਤਾਂਬਾ ਹੈ।
ਹਾਂ, ਠੰਡਾ ਠੀਕ ਹੈ ਬਈ। ਇਹ ਤਾਂ ਤਾਂਬਾ ਇਸ ਟਾਈਮ ਬਈ। ਹਾਂ,
ਤੇ ਜੇ ਮੰਨ ਲਾ ਸੋਨਾ ਜਿਹੜੀ ਆ ਚਮਕ ਆਉਂਦੀ ਇਹਦੇ ਵਾਸਤੇ ਫਿਰ ਉਹ ਅੱਡ ਚੀਜ਼ਾਂ ਹੋਣ।
ਇਹ ਚਮਕ ਵਾਸਤੇ ਮਸ਼ੀਨ ਹੁੰਦੀ ਆ ਬਈ। ਮੰਨ ਲਓ ਇਹਨੂੰ ਜੇ ਆਪਾਂ ਆਹ ਚੀਜ਼ ਬਣਾਤੀ, ਇਹਨੂੰ ਆਪਾਂ ਮੰਨ ਲਓ ਸਪੋਜ਼ ਕਰਾਂ ਗੋਲ ਕਰ ਦਿੱਤਾ, ਮੰਨ ਲਓ ਇੱਕ ਕੜਾ ਬਣ ਗਿਆ ਮੰਨ ਲਓ ਗੋਲ ਐਂ, ਠੀਕ ਆ ਬਈ।
ਹਾਂ, ਮੰਨ ਲਾ ਕੜਾ ਬਣ ਗਿਆ। ਹਾਂ,
ਉਦੋਂ ਬਾਅਦ ਇਹ ਮਸ਼ੀਨ ਦੇ ਵਿੱਚ ਲੱਗਦਾ ਇੱਧਰ।
ਉਹ ਮਸ਼ੀਨ ਦਿਖਾਇਆ।
ਆਹ ਮਸ਼ੀਨ ਹੈਗੀ, ਇਹ ਮਤਲਬ ਕਿ ਅਸੀਂ ਚਲਾਉਣੀ ਸ਼ੁਰੂ ਕਰ ਲਈ ਹੈ, ਅਸੀਂ ਕੀਤੀ ਨਹੀਂ ਗੀ ਕਿਉਂਕਿ ਹਜੇ ਮਤਲਬ ਕਿ ਇਹਦੇ ਸੈਟਿੰਗ ਉਧਰ ਸੀ ਪਹਿਲਾਂ ਕੰਮ ਦੀ, ਇੱਧਰ ਸੈਟਿੰਗ ਕੀਤੀ ਹੈ ਹੁਣ ਨਵੀਂ, ਠੀਕ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ।
2 ਮਹੀਨੇ ਹੋਏ ਆਪਾਂ ਨੂੰ, ਇਹ ਵੀ ਸ਼ੁਰੂ ਕਰਾਂਗੇ ਆਪਾਂ।
ਤੇ ਬ੍ਰਦਰ ਮੈਂ ਨਾ ਅਸਲੀ ਫਿਰ ਅੱਛਾ ਉਦੋਂ ਫਿਰ ਚਮਕ ਨਿਕਲਦੀ।
ਉਹ ਤੋਂ ਮੰਨ ਲਓ ਜਿਹੜੀ ਆਹ ਇਹਦੇ ਉੱਪਰ ਨਿਸ਼ਾਨ ਬਣੇ ਹੋਏ ਆ, ਮੰਨ ਲਓ ਆਹ ਚਮਕ ਆਈ ਹੋਈ ਹੈ, ਇਹ ਮਸ਼ੀਨ ਨੇ ਕਲਾਕਾਰੀ ਦਿਖਾਉਣੀ ਹੈ। ਇਹ ਆਪਣੀ ਦੂਜੀ ਮਸ਼ੀਨ ਤੇ ਬਣੀ ਹੋਈ ਹੈ, ਉਹ ਆਪਣੀ ਦੂਸਰੀ ਦੁਕਾਨ ਤੇ ਪਈ ਹੈ, ਉਹਦੇ ਨਾਲ ਕੀਤੀ ਹੋਈ ਹੈ। ਪਰ ਫਿਲਹਾਲ ਮਤਲਬ ਕਿ ਇਹਦੀ ਚਮਕ ਇਸ ਮਸ਼ੀਨ ਨਾਲ ਹੀ ਬਣਦੀ ਆ।
ਸੋ ਤੁਸੀਂ ਭਾਈ ਸਮਾਂ ਤਾਂ ਮੈਨੂੰ ਲੱਗਦਾ ਹੋ ਗਿਆ ਪ੍ਰੋਸੈਸ ਪੂਰਾ। ਤੇ ਆਹ ਜਿਹੜਾ ਹੈਗਾ ਤੁਹਾਡੇ ਇੰਟਰ
ਹਾਂ, ਇਹਦਾ ਭਾਈ ਹਾਂ ਉਹ ਸਕੇਲ ਹੀ ਆ ਗਿਆ। ਤੁਹਾਨੂੰ ਦੱਸਿਆ ਵੀ ਜੇ ਕਸਟਮਰ ਨੇ ਕਹਿਤਾ ਵੀ ਸਾਨੂੰ ਜਿੰਨਾ ਸਾਈਜ਼ ਚਾਹੀਦਾ, ਸਾਨੂੰ ਪਤਾ ਵੀ ਇਹਦੀ ਲੰਬਾਈ ਕਿਵੇਂ ਰੱਖਣੀ ਹੈ, ਸਾਨੂੰ ਸਾਈਜ਼ਾਂ ਦਾ ਪਤਾ ਹਨਾ, ਜਿਵੇਂ ਕੋਈ ਸ਼ੁਰੂ ਤੋਂ ਕੰਮ ਕਰਦਾ ਬੰਦਾ।
ਤੇ ਬਾਈ ਯਾਰ ਉਹਦਾ ਕੀ ਫਾਇਦਾ ਆ ਰਹੀ ਦਾ, ਉਹਦੇ ਨਾਲ ਕੀ ਵੜਦੇ ਹੋ ਤੁਸੀਂ?
ਆਰੀ ਮੈਂ ਭਾਈ ਐ ਵੀ ਸਾਨੂੰ ਕੋਈ ਮੰਨ ਲਓ ਕੋਈ ਚੀਜ਼ ਕੱਟਣੀ ਹੈ, ਮੰਨ ਲਓ ਸਪੋਜ਼ ਕਰੋ ਇਹਦੇ ਨਾਲ ਕੱਟਾਂਗੇ ਅਸੀਂ, ਇਹਦੇ ਨਾਲ ਕੱਟਣਾ ਮੰਨ ਲਓ ਵੀ ਗੈਪ ਪੈ ਜਾਂਦਾ। ਜਿਹੜੀ ਇਹ ਚੀਜ਼ ਹੈ ਇਹਨੇ ਜਮਾਂ ਸਿੱਧਾ ਸਿੱਧਾ ਕਰਕੇ ਐਕੂਰੇਸੀ ਕੱਟ ਦੇਣਾ ਇਹਨੂੰ ਜਮਾਂ ਸੀਧ ਚ।
ਅੱਛਾ, ਇਹ ਤਾਂ ਇੱਕ ਮਿੰਟ ਹੱਥ ਲਾ ਕੇ
ਹਾਂ, ਇਹ ਬਾਲ ਪਤਲਾ ਪਤਲਾ ਬਾਲ ਵਾਂਗੂ ਹੁੰਦੀ ਹੈ ਬਈ ਇਹ।
ਹੱਥ ਜੀ ਫਿਰ ਜਾਣਾ ਬਾਈ।
ਹਾਂ, ਇਹ ਦੰਦੇ ਬਣੇ ਹੋਏ ਬਈ ਬਹੁਤ ਤਿੱਖੇ ਤਿੱਖੇ ਦੇ।
ਠੀਕ ਹੈ।
ਹਾਂ, ਇਹ ਬਸ ਇਹਨੂੰ ਯੂਜ਼ ਕਰਦੇ ਆ।
ਤੋ Sunyara ਦੇ ਕੰਮ ਬਾਈ ਬੜੇ ਸਮਾਲ ਨੇ। ਤੇ ਯਾਰ ਬਾਈ ਉਹ ਦੂਰਬੀਨ ਜੀ ਦਾ ਕੀ ਕੰਮ ਹੈ, ਉਹ ਦਿਖਾਇਓ।
ਹਾਂ, ਉਹ ਵੀ ਦਿਖਾਉਣਾ ਬਈ ਮੈਂ ਤੁਹਾਨੂੰ, ਉਹਦੀ
ਇਹ ਤਾਂ ਮੰਨ ਲਾ ਮੈਂ ਤੁਹਾਨੂੰ ਦੱਸਾਂ ਬਾਈ ਕਰਿਓ, ਇਹ ਤਾਂ ਜਦੋਂ ਸੋਨਾ ਦੇ ਜਿਹੜੇ ਆਪਾਂ ਕਹੀਏ ਜੇਵਰ ਤਿਆਰ ਹੁੰਦੇ ਆ ਨਾ, ਉਹ ਐਂ ਲੱਗਦਾ ਜਿਵੇਂ ਡਾਕਟਰ ਦੇ ਆ ਗਏ ਹੁੰਦੇ ਆ। ਇਹਦਾ ਪਤਾ ਨਹੀਂ ਕੀ ਫਾਇਦਾ ਬਈ, ਇਹ ਤਾਂ ਦੂਰਬੀਨ 'ਚ ਵੀ ਲਾਈ ਬੈਠੇ ਆ। ਤੇ ਵਾਕਈ ਬਾਈ ਬਹੁਤ ਜਿਹੜੀਆਂ ਚੀਜ਼ਾਂ ਕਮਾਲ ਦੀਆਂ ਹੁੰਦੀਆਂ ਇਹਨਾਂ ਕੋਲੇ। ਤੇ ਦੋ ਤਿੰਨ ਚੀਜ਼ਾਂ ਤੁਹਾਨੂੰ ਹੋਰ ਵੀ ਦੱਸਾਂਗੇ ਉਹ ਬਾਈ ਨਾਲ ਆਪਾਂ ਰੀਲ ਦੇ ਵਿੱਚ। ਤੇ ਹਾਂਜੀ ਹਾਂਜੀ ਬਾਈ ਦੱਸਿਓ ਮਾੜਾ ਜਿਹਾ।
ਦਿਖਾਉਣਾ ਬਈ ਮੈਂ। ਆ ਦੇਖੋ, ਆ ਖੁੱਲਾ ਮੂੰਹ ਹੈਗਾ, ਠੀਕ ਆ ਜੀ।
ਹਾਂ, ਮੂੰਹ ਖੁੱਲਾ ਜੀ ਇਹਦਾ।
ਦੇਖੋ ਆ ਮੂੰਹ ਖੁੱਲ੍ਹਾ ਇਹਦਾ, ਇਹਨੂੰ ਆਪਾਂ ਆਪਸ ਦੇ ਵਿੱਚ ਐਂ ਜੋੜਨਾ ਹੈ। ਇੱਕ ਤਾਂ ਪੁਆਇੰਟ ਹੋ ਗਿਆ ਉੱਥੇ ਬਈ ਗਰਮ ਕਰਕੇ। ਇਹ ਮਸ਼ੀਨ ਆ ਗਈ ਬਿਨਾਂ ਗਰਮ ਕੀਤੇ ਟਾਂਕਾ ਲੱਗਦਾ ਇਹਦੇ ਨਾਲ। ਇਹ ਮਸ਼ੀਨ ਇਦਾਂ ਦੀ ਮਸ਼ੀਨ ਹੈ, ਇਹਨੂੰ ਗਰਮ ਕਰਨ ਦੀ ਲੋੜ ਨਹੀਂ ਪੈਂਦੀ। ਇਹਨੂੰ ਮੰਨ ਲਓ ਜਿਹੜਾ ਵੀ ਸਾਨੂੰ ਪ੍ਰੋਸੈਸ ਦੀ ਲੋੜ ਪੈਂਦੀ ਹੈ, ਅਸੀਂ ਇਹਨੂੰ ਮੰਨ ਲਓ ਇਹਨੂੰ ਮੂੰਹ ਨਾਲ ਮੂੰਹ ਮਿਲਾ ਲਿਆ, ਠੀਕ ਹੈ ਬਈ। ਇਸ ਤੋਂ ਬਾਅਦ ਇਹਨੂੰ ਅਸੀਂ ਸ਼ੁਰੂ ਕਰਤਾ। ਇਹ ਡਿਗਰੀਆਂ ਆਉਂਦੀਆਂ ਬਈ ਆਪਦੀਆਂ ਆਪਦੀਆਂ, ਕਿਸੇ ਦੀ ਕਿਵੇਂ ਡਿਗਰੀ, ਕਿਸੇ ਦੀ ਕਿਵੇਂ ਡਿਗਰੀ। ਮੈਂ ਤਾਂ ਡਿਗਰੀ ਭਰ ਲਈ।
ਇਹ ਡਿਗਰੀ ਦਾ ਮਤਲਬ ਕੀ ਹੁੰਦਾ ਬਾਈ ਫਿਰ?
ਡਿਗਰੀ ਬਈ ਪੁਆਇੰਟ ਬਸ ਪਲੱਸ ਮਾਈਨਸ ਹੁੰਦੇ ਆ। ਡਿਗਰੀ ਦਾ ਮਤਲਬ ਇਹ ਹੁੰਦਾ ਵੀ ਕਿੰਨੀ ਕੁ ਆਪਾਂ ਨੂੰ ਸੇਕ ਵੱਧ ਚਾਹੀਦਾ, ਕਿੰਨਾ ਘੱਟ ਚਾਹੀਦਾ, ਠੀਕ ਹੈ ਬਈ। ਇਹਦਾ ਮਤਲਬ ਇਹ ਹੁੰਦਾ ਡਿਗਰੀ ਦਾ ਮਤਲਬ।
ਅੱਛਾ, ਟਾਂਕੇ ਹੁਣ ਜਿਹੜਾ ਹੈਗਾ ਬਾਈ ਇਹਦੇ ਨਾਲ ਲੱਗਦੇ ਮਸ਼ੀਨਾਂ ਨਾਲ ਹੈ?
ਮਸ਼ੀਨਾਂ ਨਾਲ ਲੱਗਦੇ ਬਈ ਹੁਣ। ਹਾਂ, ਬਸ ਇੱਕ ਮਿੰਟ ਤੁਹਾਨੂੰ ਲਾ ਕੇ ਦਿਖਾਉਣਾ ਬਈ ਵੀ ਇਹਦੇ ਨਾਲ ਇਹ ਚੀਜ਼ ਜੁੜ ਜੂਗੀ।
ਤਾਂ ਤੁਸੀਂ ਅੱਛਾ, ਮਤਲਬ ਕਿ ਇਦਾਂ ਟਾਂਕਾ ਲੱਗ ਜਾਂਦਾ ਬਾਈ।
ਹਾਂ, ਇੱਕ ਮਿੰਟ ਬਸ।
ਮੈਂ ਠੀਕ ਆ, ਬਸ ਕੋਈ ਗੱਲ ਨਹੀਂ, ਮਤਲਬ ਇਦਾਂ ਟਾਂਕਾ ਲੱਗ ਗਿਆ ਬਾਈ।
ਹਾਂ, ਬਈ ਇਹਨੂੰ ਐ ਜੁੜ ਜਾਂਦੀ ਆ ਆਪਸ ਚ।
ਠੀਕ ਹੈ। ਸੋ ਬਾਈ ਇੱਕ ਦੋ ਤਿੰਨ ਚੀਜ਼ਾਂ ਲੋਕਾਂ ਦੀਆਂ ਹੁੰਦੀਆਂ ਦਿਮਾਗ ਵਿੱਚ, ਉਹ ਵੀ ਦੱਸਦਾ। ਖੜਾ ਹੋਇਆ ਬਾਈ ਬਣ ਕੇ ਇੱਕ ਵਾਰੀ, ਸੌਰੀ ਯਾਰ। ਤੇ ਮੈਨੂੰ ਇੱਕ ਗੱਲ ਦੱਸੋ ਵੀ ਜਿਵੇਂ ਸੋਨਾ ਕੋਈ 22 ਗ੍ਰਾਮ ਆ, 24 ਗ੍ਰਾਮ ਆ, 18 ਗ੍ਰਾਮ ਆ, ਹੈਨਾ, ਸੌਰੀ ਕੈਰਟ, ਸੌਰੀ 22 ਕੈਰਟ, 24 carat, 18 carat, ਇਹ ਮੰਨ ਲਾ ਮੈਨੂੰ ਤਾਂ ਐਂ ਲੱਗਦਾ ਸਾਰੇ ਪੀਲੇ ਜਿਹੇ ਸੋਨੇ ਹੀ ਆ, ਉਹ ਪਤਾ ਕਿਵੇਂ ਲੱਗਦਾ ਬਾਈ?
ਠੀਕ ਹੈ ਬਈ, ਠੀਕ ਹੈ ਬਈ, ਠੀਕ ਹੈ, ਠੀਕ ਹੈ ਬਈ। ਪਤਾ ਵੀ ਇਹਦੇ ਵਾਸਤੇ ਮਸ਼ੀਨਾਂ ਚੱਲ ਪਈਆਂ ਹੁਣ। ਪਹਿਲਾਂ ਗੱਲਾਂ ਹੋਰ ਹੁੰਦੀਆਂ, ਪਹਿਲਾਂ ਮੰਨ ਲਓ ਕਸੂਟੀ ਲਾ ਕੇ ਦੇਖ ਲੈਂਦੇ ਸੀਗੇ ਹਨਾ, ਤੇ ਆਪ ਲਾ ਕੇ ਜਿਵੇਂ ਜਿਵੇਂ ਜਿਹਨੂੰ ਜਿਹਨੂੰ ਹਿਸਾਬ ਹੈ।
ਨਹੀਂ, ਉਹ ਮਾੜਾ ਜਿਹੜਾ ਕਸਵੱਟੀ ਵਾਲਾ ਵੀ ਦੱਸ ਦਿਓ, ਤੇਜ਼ਾਬ ਵਾਲਾ ਵੀ ਦੱਸ ਦਿਓ, ਉੱਥੇ ਕੀ ਪਤਾ ਲੱਗਦਾ?
ਤੇ ਆਪ ਦੇ ਤਾਂ ਬਈ ਦੱਸ ਹੀ ਤਾਂ ਰੰਗ ਆ ਜਾਂਦਾ ਜੇ ਆਪਾਂ ਤਿਆਰ ਚ ਪਾਉਣੇ ਸੋਨਾ ਦਾ ਰੰਗ, ਸੋਨਾ ਦਾ ਰੰਗ, ਸੋਨਾ, ਕਿਉਂਕਿ ਰੋਜ਼ ਦਾ ਕੰਮ ਕਰਦੇ ਆ ਨਾ, ਤਾਂ ਹੱਥ ਪੈਂਦਾ ਸਮਾਨ ਪਤਾ ਲੱਗ ਜਾਂਦਾ।
ਅੱਛਾ,
ਜਿਹੜਾ ਹੁਣ ਕਸੌਟੀ ਹੈ, ਚਲੋ ਸਾਡੇ ਕੋਲ ਫਿਲਹਾਲ ਆਇਆ ਨਹੀਂ, ਅਸੀਂ ਹੁਣ ਨਵੀਂ ਪੀੜ੍ਹੀ ਆ ਗਈ ਹੈ ਨਾ, ਕੰਮ ਕਰਦੇ ਆ, ਅਸੀਂ ਉਹ ਨਹੀਂ ਯੂਜ਼ ਕਰਦੇ। ਹੁਣ ਸਾਡੇ ਕੋਲ ਮਸ਼ੀਨ ਲੱਗੀ ਹੋਈ ਹੈ, ਉਹਦੇ ਵਿੱਚ ਮਸ਼ੀਨ ਦੇ ਵਿੱਚ ਉਹ ਸਕੈਨ ਕਰ ਲੈਂਦੀ ਹੈ ਸਮਾਨ ਰੱਖ ਕੇ। ਉਹ ਸਕੈਨ ਦੇ ਵਿੱਚ ਮੰਨ ਲਓ ਜਿਵੇਂ ਅਲਟਰਾਸਾਊਂਡ ਕਰਦੇ ਆ, ਸਕੈਨ ਕਰਕੇ ਸਾਰਾ ਕੁਝ ਪਤਾ ਲੱਗ ਜਾਂਦਾ, ਉਵੇਂ ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਕਿੰਨੇ ਪਰਸੈਂਟ ਹੈ।
ਹੁਣ ਮੰਨ ਕੇ ਮਸ਼ੀਨਾਂ ਦੇ ਵਿੱਚ ਪਤਾ ਲੱਗ ਜਾਂਦਾ।
ਮਸ਼ੀਨ ਦੇ ਵਿੱਚ ਪਤਾ ਲੱਗ ਜਾਂਦਾ। ਪਹਿਲਾਂ ਗੱਲਾਂ ਹੋਰ ਹੁੰਦੀਆਂ ਸੀ।
ਤੇ ਇੱਕ ਹਾਲਮਾਰਕ ਵਾਲਾ ਕੰਮ ਦੱਸ ਦਿਓ, ਉਹ ਕੀ ਚੀਜ਼ ਹੁੰਦੀ ਹੈ ਬਾਈ?
ਹੋਲਮਾਰਕ ਬਾਈ ਉਹੀ ਹੁੰਦਾ, ਮੰਨ ਲਓ ਜਿਹਦੇ ਉੱਪਰ ਚੈੱਕ ਕਰਨਗੇ, ਜਦੋਂ ਪਤਾ ਲੱਗ ਗਿਆ ਵੀ ਇਹ ਆਪਾਂ ਕਹਿੰਦਾ 916 ਸ਼ੋਅ ਕਰਨ ਲੱਗ ਗਿਆ, 92%, 100% ਦੇ ਵਿੱਚੋਂ 92% ਸੋਨਾ ਖਰਾ ਦਿਖਦਾ ਆਪਾਂ ਨੂੰ, ਤਾਂ ਉਹ ਹੋਲਮਾਰਕ ਹੁੰਦਾ। ਮੰਨ ਲਓ 92 ਵਾਲਾ ਹੋਲਮਾਰਕ ਹੋ ਗਿਆ, 20 ਕੈਰਟ ਵਾਲਾ ਹੋਲਮਾਰਕ ਹੋ ਗਿਆ, 84% 20 ਕੈਰਟ ਹੋ ਗਿਆ, ਐਂ ਕਰਕੇ ਕਰਕੇ ਕੈਰਟ ਘਟਦੇ ਜਾਂਦੇ, ਵੱਧਦੇ ਜਾਂਦੇ ਬਈ।
ਇਹ ਫਿਰ ਵੀਰੇ ਹਾਲਮਾਰਕ ਜਿਹੜਾ ਕੋਈ ਲੈਬ ਵਗੈਰਾ ਲਾਉਂਦਾ ਤੇ ਤੁਹਾਡੇ ਕੋਲ ਅਥਾਰਟੀ ਹੁੰਦੀ ਹੈ ਸਰ ਜੀ?
ਇਹ ਥੋੜੀ ਮਤਲਬ ਕਿ ਸਰਕਾਰ ਕੰਨੀ ਆਉਂਦੀ ਹੈ, ਜਿਹਨੂੰ ਮਤਲਬ ਕਿ ਮਿਲਦੀ ਹੈ ਉਹੀ ਲਾ ਸਕਦਾ ਬਈ।
ਠੀਕ ਹੈ।
ਇਹ ਐਂ ਤਾਂ ਮਤਲਬ ਨਹੀਂ ਲਾ ਸਕਦਾ।
ਮਤਲਬ ਕਿ ਹਾਲਮਾਰਕ ਵਾਲਾ ਸੋਨਾ ਸਹੀ ਹੁੰਦਾ ਤੁਹਾਡੇ?
ਪੂਰਾ ਸਹੀ ਹੁੰਦਾ ਬਈ ਉਹ, ਜੇ ਮਤਲਬ ਕਿ ਸਹੀ ਬਣਿਆ ਤਾਂ ਸਹੀ ਸਕੈਨ ਕਰੂਗਾ, ਓਕੇ ਹੋਊਗਾ ਤਾਂ ਸਹੀ ਹੋਊਗਾ।
ਸੋ ਮਤਲਬ ਉਹ ਕੰਮ ਹੁਣ ਮੁੱਕ ਗਏ ਆ ਵੀ ਜਿਹੜਾ ਠੱਗੀਆਂ ਵਾਲਾ ਹੁਣ ਸਕੈਨ ਆਉਂਦਾ।
ਠੱਗੀਆਂ ਦਾ ਬਾਈ ਹੁਣ ਨਹੀਂ ਉਹਦਾ। ਮੰਨ ਲਓ ਅੱਜ ਮੇਰੇ ਕੋਲ ਮੰਨ ਲਓ ਗਲਤ ਬਣ ਕੇ ਜਾ ਰਿਹਾ, ਅਗਲੇ ਨੇ ਮੰਨ ਲਓ ਕਿਸੇ ਵੱਡੇ ਸ਼ੋਰੂਮ ਤੇ ਚੈੱਕ ਕਰਵਾ ਲਿਆ, ਉਹ ਤਾਂ ਬੋਲੂਗਾ ਉੱਥੇ ਜਿਹੜੀ ਸਹੀ ਚੀਜ਼ ਆ ਸਹੀ ਬੋਲੂਗੀ। ਹੁਣ ਅਗਲੇ ਨੇ ਚੈੱਕ ਕਰ ਉਹਨਾਂ ਦੁਕਾਨਾਂ ਕੋਲ ਵੀ ਛੋਟੀਆਂ ਛੋਟੀਆਂ ਮਸ਼ੀਨਾਂ ਆਉਂਦੀਆਂ ਇੱਕ ਚੈੱਕ ਕਰਨ ਵਾਲੀਆਂ, ਉਹਨਾਂ ਦਾ ਵੀ ਕਰਨਾ ਪਿਆ, ਉਹਦੇ ਵਰਗੀਆਂ ਮਸ਼ੀਨਾਂ ਹੁੰਦੀਆਂ।
ਚਲੋ ਤੁਸੀਂ ਸਮਾਂ ਤਾਂ ਬਹੁਤ ਵੱਡਾ ਹੈ।
ਓਕੇ।
ਸੋ ਇਹ ਭਰਾ ਨੇ ਬਈ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਵੀ ਆਪਾਂ ਨੂੰ ਪਤਾ ਲੱਗਦਾ ਵੀ ਸੋਨਾ ਜਿਹੜਾ ਹੈ ਕਿੱਥੋਂ ਕਿਵੇਂ ਬਣਦਾ, ਠੀਕ ਹੈ, ਡਲੀ ਤੋਂ ਲੈ ਕੇ ਜੇਵਰ ਬਣਾਉਣ ਤੱਕ, ਹਨਾ। ਮੈਂ ਆਸ ਕਰਦਾ ਤੁਹਾਨੂੰ ਕਈ ਚੀਜ਼ਾਂ ਸੋਨੇ ਪ੍ਰਤੀ ਪਤਾ ਆਪਾਂ ਲੱਗੀਆਂ ਹੋਣਗੀਆਂ, ਜ਼ਰੂਰ ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਠੀਕ ਹੈ, ਕਿ ਇਹਨਾਂ ਦੀ ਮਿਹਨਤ ਕਿੰਨੀ ਹੁੰਦੀ ਆ ਉਹ ਚੀਜ਼ ਨੂੰ ਬਣਾਉਣ ਤੇ, ਹਨਾ। ਤੇ ਇੱਕ ਸੋਨੇ ਦੀ ਮੰਨ ਲਓ ਜਮਾਂ ਛੋਟਾ ਜਿਹਾ ਬਗੇ 10 ਗ੍ਰਾਮ ਚੀਜ਼ ਨੂੰ ਯਾਰ ਇੰਨੀਆਂ ਚੀਜ਼ਾਂ ਵਿੱਚ ਦੀ ਕੱਢਣਾ, ਤੇ ਉਦੋਂ ਬਾਅਦ ਤਾਂ ਹੀ ਇਹ ਬੌਕਰ ਨਹੀਂ ਮਾਰਦੇ, ਕਿਉਂਕਿ ਜੇ ਬੌਕਰ ਮਾਰਨਗੇ ਤਾਂ ਚੀਜ਼ਾਂ ਬਾਹਰ ਜਾਣਾ, ਨਾ ਤਾਂ ਸੁਨਿਆਰੇ ਕਦੇ ਹੱਥ ਜਿਹੜੇ ਹੈਗੇ ਨਹੁੰ ਕੱਟ ਕੇ ਬਾਹਰ ਸੁੱਟਦੇ ਆ ਇਹ, ਤੇ ਨਾ ਕਦੇ ਇਹਨਾਂ ਨੇ ਕਦੇ ਬੌਕਰ ਮਾਰਨੀ, ਪੋਚਾ ਪੋਚਾ ਲਾਉਣਾ ਭੁੱਲ ਹੀ ਜਾ। ਸੋ ਕਾਫੀ ਚੀਜ਼ਾਂ ਮੈਨੂੰ ਲੱਗਦਾ ਨਵੀਆਂ ਤੁਹਾਨੂੰ ਪਤਾ ਲੱਗੀਆਂ ਹੋਣਗੀਆਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।